ਲੱਖਾ ਸਿੰਘ ਦੇ ਰੋਕ ਦੇਣ 'ਤੇ ਲੱਛੂ ਨੇ ਡੁੱਡੇ ਨੂੰ ਹੋਰ ਰੋਟੀ ਨਾ ਦਿੱਤੀ। ਡੁੱਡਾ ਲਲਚਾਈਆਂ ਨਜ਼ਰਾਂ ਨਾਲ ਉਹਦੀ ਟੋਕਰੀ ਵੱਲ ਵੇਂਹਦਾ ਰਹਿ ਗਿਆ। "ਬੱਚੂ, ਆਹ ਚਾਰ ਦਿਨ ਬੁੱਲੇ ਲੁੱਟ ਲੈ, ਕੱਢ ਲੈ ਸਾਰੇ ਜਨਮ ਦੀਆਂ ਭੁੱਖਾਂ," ਲੱਛੂ ਨੇ ਡਾਢੀ ਘ੍ਰਿਣਾ ਨਾਲ ਕਿਹਾ। ਲੱਛੂ ਆਪ ਵੀ ਭਾਵੇਂ ਸਰਦਾਰਾਂ ਦੀ ਘ੍ਰਿਣਾ ਦਾ ਪਾਤਰ ਸੀ, ਉਹ ਸਾਊ ਸਮਾਜ ਦਾ ਲਾਗੀ ਜਾਂ ਕੰਮੀ ਸਮਝਿਆ ਜਾਂਦਾ ਸੀ। ਸਾਰਾ ਦਿਨ ਉਹਨੂੰ ਸਰਦਾਰਾਂ ਦੀਆਂ ਗਾਲ੍ਹਾਂ ਹੱਸ-ਹੱਸ ਕੇ ਸਹਿਣੀਆਂ ਪੈਂਦੀਆਂ ਸਨ, ਪਰ ਉਹ ਅਗਾਂਹ ਡੁੱਡੇ ਵਰਗੇ ਕਈਆਂ ਨੂੰ ਦੂਣ ਸਵਾਈ ਘ੍ਰਿਣਾ ਕਰਦਾ ਸੀ। ਬੇਸ਼ੱਕ ਉਹ ਸਰਦਾਰਾਂ ਤੋਂ ਨੀਵਾਂ ਸੀ, ਪਰ ਡੁੱਡੇ ਦੀ ਬਰਾਦਰੀ ਉਸ ਤੋਂ ਵੀ ਨੀਵੀਂ ਸੀ। ਉਹ ਉੱਚਿਆਂ ਦੀ ਘ੍ਰਿਣਾ ਦਾ ਭਾਰ ਹੌਲਾ ਕਰਨ ਵਾਸਤੇ ਆਪ ਤੋਂ ਨੀਵਿਆਂ ਨੂੰ ਦੂਣੀ ਘ੍ਰਿਣਾ ਕਰਨੀ ਜ਼ਰੂਰੀ ਸਮਝਦਾ ਸੀ। ਘ੍ਰਿਣਾ ਵੀ ਇੱਕ ਮਾਰੂ ਰੋਗ ਹੈ। ਇਹ ਉੱਪਰਲੇ ਪਾਸਿਓਂ ਹੇਠਾਂ ਨੂੰ ਤੁਰਦਾ ਵਧਦਾ ਜਾਂਦਾ ਹੈ। ਭਲਕੇ ਨਹੀਂ ਤਾਂ ਪਰਸੋਂ ਛੱਤ ਪੈ ਜੇਗੀ, ਫੇਰ ਇੱਧਰ ਮੂੰਹ ਚੁੱਕ-ਚੁੱਕ ਕੇ ਵੇਖਿਆ ਕਰੇਗਾ ਇਹ, ਜਿਵੇਂ ਸਰਾਧਾਂ ਪਿੱਛੋਂ ਬਾਹਮਣਾਂ ਦੇ ਕੁੱਤੇ ਰੋਂਦੇ ਨੇ। ਕੋਲੋਂ ਨੂਰੀ ਨੇ ਵੀ ਲੱਛੂ ਦੀ ਹਾਂ ਵਿੱਚ ਹਾਂ ਮਿਲਾਈ। ਲੱਖਾ ਸਿੰਘ ਰੋਹੀ ਵਾਲੇ ਖੂਹ 'ਤੇ ਬੈਠਕ ਪਾ ਰਿਹਾ ਸੀ। ਇੱਟਾਂ ਲਾਉਣ ਵਾਲੇ ਦੋ ਰਾਜ ਉਹਨੇ ਖੇਮਕਰਨੋਂ ਮੰਗਵਾ ਲਏ ਸਨ। ਹੋਰ ਦਿਹਾੜੀਦਾਰ ਮਜ਼ਦੂਰਾਂ ਦੀ ਉਹਨੂੰ ਲੋੜ ਨਹੀਂ ਸੀ। ਉਹ ਵਾਰੀ ਨਾਲ ਪਿੰਡ ਵਿੱਚੋਂ ਤਿੰਨ ਚਾਰ ਵੰਗਾਰੇ ਲੈ ਆਉਂਦਾ ਸੀ। ਤਿੰਨਾਂ ਡੰਗਾਂ ਦੀ ਰੋਟੀ ਬਦਲੇ ਉਹ ਸਾਰਾ ਦਿਨ ਕੰਮ ਕਰਦੇ। ਜਾਂ ਕਿਸੇ ਕੋਲ ਕੋਈ ਮਾੜਾ-ਮੋਟਾ ਪਸ਼ੂ ਹੁੰਦਾ ਤਾਂ ਉਹ ਸ਼ਾਮ ਨੂੰ ਸਰਦਾਰ ਦੇ ਖੇਤ ਵਿੱਚੋਂ ਥੱਬਾ ਪੱਠੇ ਲੈ ਜਾਂਦਾ। ਬਾਕੀ ਦੇ ਕੰਮ ਕਰਨ ਵਾਲੇ ਬਦਲਦੇ ਰਹਿੰਦੇ, ਪਰ ਲੱਛੂ ਤੇ ਡੁੱਡਾ ਰੋਜ਼ ਦੇ ਪੱਕੇ ਸਨ। ਲੱਛੂ ਦਾ ਕੰਮ ਸਿਰਫ਼ ਘਰੋਂ ਰੋਟੀਆਂ ਲਿਆਉਣਾ ਸੀ। ਇੰਨਾ ਵਕਤ ਉਹ ਪਿੰਡ ਦੇ ਵੀਹਾਂ ਘਰਾਂ ਦਾ ਪਾਣੀ ਭਰ ਕੇ ਵੀ ਕੱਢ ਲੈਂਦਾ ਸੀ, ਪਰ ਡੁੱਡਾ ਤਾਂ ਨਿਰਾ-ਪੁਰਾ ਹੈਗਾ ਹੀ ਉੱਥੋਂ ਜੋਗਾ ਸੀ। ਸਵੇਰੇ ਰਾਜਾਂ ਦੇ ਆਉਣ ਤੋਂ ਪਹਿਲਾਂ ਹੀ ਉਹ ਖੂਹ 'ਤੇ ਪੁੱਜ ਜਾਂਦਾ। ਦੋ-ਦੋ ਤਿੰਨ-ਤਿੰਨ ਇੱਟਾਂ ਚੁੱਕ ਕੇ ਉਹ ਨੀਂਹ ਉੱਤੇ ਢੇਰ ਲਾ ਦਿੰਦਾ। ਸਾਰਾ ਦਿਨ ਉਹ ਕੀੜੇ ਵਾਂਗ ਕੰਮ ਵਿੱਚ ਜੁਟਿਆ ਰਹਿੰਦਾ। ਇਹ ਘਟਨਾ ਉੱਨੀ ਸੌ ਪੰਦਰਾਂ ਈਸਵੀ ਦੀ ਹੈ। ਉਦੋਂ ਪਿੰਡਾਂ ਵਿੱਚ ਅਜੇ ਅੱਠ ਘੰਟੇ ਦੀ ਦਿਹਾੜੀ ਦਾ ਰਿਵਾਜ ਨਹੀਂ ਸੀ ਪਿਆ। ਦੋਵੇਂ ਰਾਜ ਖੇਮਕਰਨ ਤੋਂ ਆਉਂਦੇ ਸਨ। ਪੰਜ ਮੀਲ ਆਉਣ ਤੇ ਪੰਜ ਮੀਲ ਜਾਣ, ਦਸ ਮੀਲ ਧਰਤੀ ਉਹ ਰੋਜ਼ ਕਦਮਾਂ ਨਾਲ ਕੱਛਦੇ ਸਨ। ਘਰੋਂ ਉਹ ਮੂੰਹ ਸੋਝੜੇ ਤੁਰ ਪੈਂਦੇ। ਘੜੀ ਸਵਾ ਘੜੀ ਸੂਰਜ ਚੜ੍ਹਦੇ ਤੱਕ ਉਹ ਆਪਣੇ ਕੰਮ 'ਤੇ ਆ ਹਾਜ਼ਰ ਹੁੰਦੇ। ਅੱਗੇ ਆਉਂਦਿਆਂ ਨੂੰ ਗਾਰਾ, ਇੱਟਾਂ ਸਭ ਕੁਝ ਗੋਹ ਉੱਤੇ ਤਿਆਰ ਹੁੰਦਾ। ਲੱਖਾ ਸਿੰਘ ਵੀ ਲਾਗੇ ਮੰਜੇ ਉੱਤੇ ਲੱਤਾਂ ਲਮਕਾ ਕੇ ਬੈਠਾ ਹੁੰਦਾ। ਉਹ ਜਾਣਦਾ ਸੀ ਕਿ ਮਾਲਕ ਦੇ ਸਿਰ ਉੱਤੇ ਹੋਣ ਨਾਲ ਹੀ ਵੇਲੇ ਸਿਰ ਕੰਮ ਸ਼ੁਰੂ ਹੋ ਸਕੇਗਾ। "ਸਰਦਾਰ ਜੀ, ਸਤਿ ਸ੍ਰੀ ਅਕਾਲ," ਕਹਿੰਦਾ ਹੋਇਆ ਮਿਸਤਰੀ ਬੱਗਾ ਸਿੰਘ ਮੱਥੇ ਕੋਲ ਹੱਥ ਲੈ ਜਾ ਕੇ ਸਰਦਾਰ ਵੱਲ ਸਿਰ ਝੁਕਾਉਂਦਾ। ਸਰਦਾਰ ਅੱਗੋਂ ਓਨਾ ਕੁ ਸਿਰ ਨਿਵਾਉਂਦਾ ਜਿਸ ਤੋਂ ਪਤਾ ਲੱਗ ਜਾਵੇ ਕਿ ਉਹਨੇ ਮਿਸਤਰੀ ਦੀ ਸਤਿ ਸ੍ਰੀ ਅਕਾਲ ਪ੍ਰਵਾਨ ਕਰ ਲਈ ਹੈ। ਮਿਸਤਰੀ ਛੇਤੀ-ਛੇਤੀ ਪਜਾਮਾ ਲਾਹ ਕੇ ਬੋਹੜ ਦੇ ਝੁਕੇ ਹੋਏ ਟਾਹਣ ਉੱਤੇ ਟੰਗ ਦਿੰਦਾ। ਇਹ ਕੰਮ ਉਹ ਇੰਨੀ ਕਾਹਲੀ ਨਾਲ ਕਰਦਾ ਜਿਸ ਤੋਂ ਇਹ ਜ਼ਾਹਰ ਹੋਵੇ ਕਿ ਉਹ ਬੜਾ ਆਹਰੀ ਕਾਮਾ ਹੈ।
"ਓ ਡੁੱਡੇ ਦਿਆ ਪੁੱਤਰਾ, ਛੇਤੀ ਕਰ, ਲਿਆ ਤੇਸੀ ਕਾਂਡੀ," ਬੱਗਾ ਸਿੰਘ ਕੁਝ ਖਰਵੀਂ ਸੁਰ ਵਿੱਚ ਕਹਿੰਦਾ। ਉਹ ਹਮੇਸ਼ਾ ਸਭ ਤੋਂ ਪਹਿਲਾਂ ਡੁੱਡੇ ਨੂੰ ਹੁਕਮ ਦਿੰਦਾ। ਇਸ ਦੇ ਦੋ ਕਾਰਨ ਸਨ। ਇੱਕ ਤਾਂ ਡੁੱਡੇ ਦਾ ਨਾਂ ਚੇਤੇ ਰੱਖਣ ਦੀ ਲੋੜ ਨਹੀਂ ਸੀ ਤੇ ਦੂਸਰਾ ਉਹ ਮਿੱਠੇ ਤੋਂ ਮਿੱਠੇ ਵਾਕ ਸੁਣਨ ਦਾ ਆਦੀ ਹੋ ਚੁੱਕਾ ਸੀ। ਨਿੱਤ ਬਦਲ ਕੇ ਆਉਣ ਵਾਲੇ ਨਵੇਂ ਕਾਮਿਆਂ ਦਾ ਬੱਗਾ ਸਿੰਘ ਭੇਤੀ ਨਹੀਂ ਸੀ ਕਿ ਉਹ ਉਹਦੀ ਸ਼ਹਿਦ ਵਰਗੀ ਮਿੱਠੀ ਬੋਲੀ ਪਸੰਦ ਕਰਦੇ ਹਨ ਜਾਂ ਨਹੀਂ। ਬੱਗਾ ਸਿੰਘ ਦੇ ਨਾਲ ਦਾ ਦੂਸਰਾ ਮਿਸਤਰੀ ਗੱਭਰੂ ਤੇਜਾ ਸਿੰਘ ਕੁਝ ਚੁੱਪ ਰਹਿਣੇ ਸੁਭਾਅ ਦਾ ਸੀ। ਲੋੜ ਤੋਂ ਬਿਨਾਂ ਉਹ ਕਦੇ ਇੱਕ ਸ਼ਬਦ ਵੀ ਮੂੰਹੋਂ ਨਾ ਕੱਢਦਾ। ਬੱਗਾ ਸਿੰਘ ਦੇ ਉਲਟ ਉਹ ਗੱਲਾਂ ਥੋੜ੍ਹੀਆਂ ਕਰਦਾ, ਪਰ ਕੰਮ ਵਧੇਰੇ। ਫਿਰ ਵੀ ਉਹ ਪਾਛੂ ਮਿਸਤਰੀ ਸੀ, ਆਗੂ ਨਹੀਂ। ਆਗੂ ਸੀ ਬੱਗਾ ਸਿੰਘ, ਕਿਉਂਕਿ ਉਹ ਗੱਲਾਂ ਕਰਨੀਆਂ ਜਾਣਦਾ ਸੀ। ਕੰਮ ਕਰਾਉਣ ਵਾਲੇ ਉਸ ਉੱਤੇ ਖੁਸ਼ ਵੀ ਸਨ। ਉਹ ਇਸ ਭੇਤ ਨੂੰ ਸਮਝਦਾ ਸੀ ਕਿ ਇਹ ਸਭ ਉਹਦੇ ਗੱਲਾਂ ਮਾਰਨ ਦੇ ਗੁਣ ਦੀ ਕਰਾਮਾਤ ਹੈ। ਇੱਕ ਬੱਗਾ ਸਿੰਘ ਹੀ ਕੀ, ਸੰਸਾਰ ਵਿੱਚ ਆਗੂ ਬਣਨ ਦਾ ਹਰ ਚਾਹਵਾਨ ਜ਼ਬਾਨ ਦੇ ਜਾਦੂ ਨੂੰ ਸਭ ਤੋਂ ਵੱਡਾ ਗੁਣਕਾਰੀ ਨੁਸਖ਼ਾ ਸਮਝਦਾ ਹੈ। ਬਜ਼ੁਰਗ ਲੋਕ ਅਜੇ ਤੱਕ ਕਿਹਾ ਕਰਦੇ ਹਨ, ਉਹ ਸਮੇਂ ਬੜੇ ਚੰਗੇ ਹੁੰਦੇ ਸੀ। ਉਦੋਂ ਹਰ ਕਾਮਾ ਮਿਲਦੀ ਮਜ਼ਦੂਰੀ ਦਾ ਹੱਕ ਮੋੜਨਾ ਆਪਣਾ ਫ਼ਰਜ਼ ਸਮਝਦਾ ਸੀ ਤੇ ਮਜ਼ਦੂਰੀ ਵੀ ਕਿੰਨੀ ਹੁੰਦੀ ਸੀ। ਚੰਗਾ ਰਾਜ ਬਾਰਾਂ ਆਨੇ ਦਿਹਾੜੀ ਲੈਂਦਾ ਸੀ ਤੇ ਆਮ ਦਸ ਆਨੇ। ਲੱਕੜੀ ਦਾ ਕੰਮ ਕਰਨ ਵਾਲੇ ਮਿਸਤਰੀ ਨੂੰ ਅੱਠ ਜਾਂ ਦਸ ਆਨੇ। ਇੰਨਾ ਫ਼ਰਕ ਉਹਦੇ ਬਣੇ ਹੋਏ ਨਾਮ ਕਰਕੇ ਹੁੰਦਾ ਸੀ। ਮਜ਼ਦੂਰ ਨੂੰ ਮਿਲਦੇ ਸਨ ਚਾਰ ਆਨੇ ਰੋਜ਼ ਤੇ ਕੰਮ ਘੰਟਿਆਂ ਦੇ ਹਿਸਾਬ ਨਹੀਂ ਸੀ ਹੁੰਦਾ, ਸਗੋਂ ਤਾਰਿਆਂ ਦੇ ਛਾਵੇਂ ਸ਼ੁਰੂ ਕਰਕੇ ਤਾਰਿਆਂ ਦੀ ਲੋਅ ਵਿੱਚ ਹੀ ਛੁੱਟੀ ਹੁੰਦੀ ਸੀ। ਫਿਰ ਵੀ ਉਹ ਸਮੇਂ ਚੰਗੇ ਸਨ। ਮਜ਼ਦੂਰੀ ਦੇ ਨਾਲ ਕਾਮੇ ਨੂੰ ਤਿੰਨ ਡੰਗ ਦੀ ਰੱਜਵੀਂ ਰੋਟੀ ਵੀ ਮਿਲਦੀ ਸੀ, ਦਾਲ ਰੋਟੀ ਘਿਓ ਨਾਲ ਚੋਪੜੀ ਹੋਈ। ਘਿਓ ਘਰ ਦਾ ਜਾਂ ਦਸੌਰੀ, ਇਹ ਸ਼ਬਦ ਉਦੋਂ ਅਜੇ ਪੇਂਡੂ ਬੋਲੀ ਵਿੱਚ ਪ੍ਰਚਲਿਤ ਨਹੀਂ ਸਨ ਹੋਏ ਤੇ ਘਿਓ ਮਿਲਦਾ ਸੀ ਰੁਪਏ ਦਾ ਡੇਢ ਸੇਰ ਪੱਕਾ। ਇਕੱਠਾ ਖਰੀਦਣਾ ਹੋਵੇ ਤਾਂ ਸੱਤ ਪਾ ਵੀ ਮਿਲ ਜਾਂਦਾ ਸੀ। ਬੀਕਾਨੇਰ ਜਾਂ ਨੈਂ ਦੇ ਕੰਢੇ ਤੋਂ ਤਾਂ ਦੋ ਸੇਰ ਤੱਕ ਮਿਲ ਜਾਂਦਾ ਸੀ। ਅੱਜ ਪੰਦਰਾਂ ਰੁਪਏ ਦਿਹਾੜੀ ਤੇ ਸੋਲਾਂ ਰੁਪਏ ਕਿੱਲੋ ਘਿਓ, ਉਸ ਦੇ ਵੀ ਖਰਾ ਹੋਣ ਉੱਤੇ ਸ਼ੱਕ ਹੈ। ਉਦੋਂ ਬਾਰਾਂ ਆਨੇ ਦਿਹਾੜੀ ਤੇ ਬਾਰਾਂ ਆਨੇ ਦਾ ਅਠਾਰਾਂ ਛਟਾਂਕ ਘਿਓ, ਉਹ ਸਮੇਂ ਚੰਗੇ ਸਨ। ਉਦੋਂ ਕਣਕ ਸਵਾ ਜਾਂ ਡੇਢ ਰੁਪਏ ਮਣ ਮਿਲ ਜਾਂਦੀ ਸੀ। ਚਾਰ ਆਨੇ ਗਜ਼ ਦਾ ਕੱਪੜਾ ਅੱਜ ਦੇ ਅੱਠ ਦਸ ਰੁਪਏ ਗਜ਼ ਵਾਲੇ ਨੂੰ ਮਾਤ ਪਾਉਂਦਾ ਸੀ। ਬਾਕੀ ਦਾਲ, ਗੁੜ, ਲੂਣ, ਸ਼ੱਕਰ, ਖੰਡ, ਕੀ ਪੁੱਛਦੇ ਓ, ਉਹ ਸਮੇਂ ਚੰਗੇ ਸਨ। ਹਾਂ, ਪਹਿਲੀ ਜਰਮਨ ਜੰਗ ਨੇ ਕੁਝ ਮਹਿੰਗਾਈ ਪੈਦਾ ਕਰ ਦਿੱਤੀ ਸੀ। ਲੜਾਈਆਂ ਲੱਗਦੀਆਂ ਹੀ ਮਹਿੰਗਾਈ ਪੈਦਾ ਕਰਨ ਵਾਸਤੇ ਹਨ। ਮਹਿੰਗਾਈ ਦਾ ਸਿੱਟਾ ਲੜਾਈ ਤੇ ਲੜਾਈ ਦਾ ਸਿੱਟਾ ਮਹਿੰਗਾਈ। ਜੰਗਬਾਜ਼ ਤੇ ਮੁਨਾਫ਼ਾਖੋਰ ਗੂੜ੍ਹੇ ਰਿਸ਼ਤੇਦਾਰ ਹੁੰਦੇ ਹਨ। ਠੱਗ ਠੱਗ ਮਾਸੀਆਂ ਦੇ ਪੁੱਤ ਭਰਾ।
ਕੰਮ ਸ਼ੁਰੂ ਹੁੰਦਾ ਤੇ ਉੱਧਰੋਂ ਲੱਛੂ ਮਹਿਰਾ ਲੱਸੀ ਦੀ ਬਾਲਟੀ ਲੈ ਕੇ ਆ ਜਾਂਦਾ। ਪੰਜਾਬ ਦੇ ਪਿੰਡਾਂ ਵਿੱਚ ਉਦੋਂ ਅਜੇ ਚਾਹ ਦਾ ਰਿਵਾਜ ਨਹੀਂ ਸੀ ਪਿਆ, ਨਾ ਹੀ ਅਜੇ ਕਿਸੇ ਕਵੀਸ਼ਰ ਨੇ ਲੱਸੀ ਤੇ ਝਗੜਾ ਜੋੜ ਕੇ ਲੋਕਾਂ ਨੂੰ ਸੁਣਾਇਆ ਸੀ। ਉਦੋਂ ਪ੍ਰਧਾਨ ਸਨ ਦਹੀਂ ਤੇ ਲੱਸੀ। ਘਰ ਦੇ ਬਾਲ ਦਹੀਂ ਨਾਲ ਬੇਹੀ ਰੋਟੀ ਖਾਂਦੇ ਅਤੇ ਕਾਮਿਆਂ ਵਾਸਤੇ ਚਾਟੀ ਦੀ ਰਿੜਕੀ ਹੋਈ ਲੱਸੀ। ਜ਼ਬਾਨ ਦਾ ਸੁਆਦ ਬਦਲਣ ਦੀ ਇੱਛਾ ਹੋਈ ਤਾਂ ਵਿੱਚ ਲੂਣ ਦੀ ਡਲੀ ਖੋਰ ਲਈ। ਸਮੇਂ ਨਾਲ ਸਮੇਂ ਨੂੰ ਦੱਸਣ ਵਾਲੇ ਸ਼ਬਦ ਵੀ ਬਦਲਦੇ ਰਹਿੰਦੇ ਹਨ। ਅੱਜ ਦਾ ਚਾਹ ਵੇਲਾ ਉਦੋਂ ਛਾਹ ਵੇਲਾ ਅਖਵਾਉਂਦਾ ਸੀ। ਹਰ ਲਵੇਰੇ ਵਾਲੇ ਘਰ ਅੰਮ੍ਰਿਤ ਵੇਲੇ ਮਧਾਣੀ ਖੜਕਦੀ ਸੀ। ਅੱਜ ਤਾਂ ਮਧਾਣੀ ਦੀ ਘੁੰਮਕਾਰ ਗੀਤਾਂ ਦਾ ਅਲੰਕਾਰ ਬਣ ਕੇ ਰਹਿ ਗਈ ਹੈ। ਉਦੋਂ ਦੁੱਧ ਤੇ ਪੁੱਤ ਵੇਚਣਾ ਇੱਕ ਸਮਾਜਿਕ ਬੁਰਾਈ ਸਮਝੀ ਜਾਂਦੀ ਸੀ। ਅੱਜ ਦੋਹਾਂ ਚੀਜ਼ਾਂ ਦੀ ਵਿਕਰੀ ਇੱਕ ਸਮਾਜਿਕ ਵਪਾਰ ਬਣ ਗਿਆ ਹੈ। ਸਰਮਾਏਦਾਰਾਂ ਦੀ ਦੁਨੀਆ ਵਿੱਚ ਪੁੱਤ ਤਾਂ ਬਹੁਤ ਹੀ ਮਹਿੰਗਾ ਵਿਕਦਾ ਹੈ। ਕਈ ਵਾਰ ਤਾਂ ਇੰਪਰੂਵਮੈਂਟ ਟਰੱਸਟ ਦੇ ਪਲਾਂਟਾਂ ਵਾਂਗ ਖੁੱਲ੍ਹੀ ਬੋਲੀ ਵਿੱਚ ਭਾਅ ਬਹੁਤ ਹੀ ਚੜ੍ਹ ਜਾਂਦੇ ਹਨ। ਖੈਰ, ਉਹ ਜ਼ਮਾਨਾ ਅੱਜ ਦੀ ਸੱਭਿਅਤਾ ਨਾਲੋਂ ਬਹੁਤ ਪਛੜਿਆ ਹੋਇਆ ਸੀ। ਚਾਹ ਦੀ ਥਾਂ ਸਵੇਰੇ ਲੱਸੀ ਪੀਣ ਵਾਲਿਆਂ ਦੇ ਹੱਡ ਨਹੀਂ ਸਨ ਜੁੜ ਜਾਂਦੇ, ਨਾ ਹੀ ਉਹਨਾਂ ਨੂੰ ਸਾਰੀਡੋਨ ਜਾਂ ਐਸਪਰੋ ਵਰਤਣ ਦੀ ਜਾਚ ਸੀ। ਦੋ ਮਿਸਤਰੀਆਂ ਤੇ ਚਾਰ ਮਜ਼ਦੂਰਾਂ ਨੇ ਦੋ-ਦੋ ਗਲਾਸ ਲੱਸੀ ਦੇ ਪੀਣੇ। ਗਲਾਸ ਵੀ ਉਹ ਕਿੰਨੇ ਬੇਢੱਬੇ ਹੁੰਦੇ ਸਨ ਜਿਨ੍ਹਾਂ ਵਿੱਚ ਤਿੰਨ-ਤਿੰਨ ਪਾ ਪਾਣੀ ਪੈ ਜਾਵੇ। ਅੱਜ ਦੀ ਫੈਸ਼ਨੇਬਲ ਦੁਨੀਆ ਵਿੱਚ ਉਹ ਬਹੁਤ ਹੀ ਓਪਰੇ-ਓਪਰੇ ਲੱਗਦੇ ਹਨ। ਦੋ-ਦੋ ਗਲਾਸ ਲੱਸੀ ਦੇ ਨਿਰਣੇ ਕਲੇਜੇ, ਫਿਰ ਨਾ ਵਾਈ ਨਾ ਬਾਦੀ। ਡੁੱਡਾ ਵੀ ਪੂਰੇ ਦੋ ਗਲਾਸ ਹੀ ਪੀਂਦਾ, ਕਿਉਂਕਿ ਲੱਛੂ ਇਸ ਤੋਂ ਵੱਧ ਉਹਨੂੰ ਦੇਣ ਲਈ ਤਿਆਰ ਨਾ ਹੁੰਦਾ। ਨੌ ਵੱਜਦੇ ਤੋਂ ਪਹਿਲਾਂ ਹੀ ਲੱਛੂ ਨੇ ਰੋਟੀਆਂ ਲੈ ਕੇ ਆ ਜਾਣਾ। ਲੱਖਾ ਸਿੰਘ ਦੇ ਘਰੋਂ ਬਸੰਤ ਕੌਰ ਚੰਗੇ ਦਿਲ ਵਾਲੀ ਸੁਆਣੀ ਸੀ। ਉਹ ਕਾਮੇ ਨੂੰ ਰੋਟੀਓਂ ਭੁੱਖਾ ਨਹੀਂ ਸੀ ਰਹਿਣ ਦਿੰਦੀ, ਨਾ ਹੀ ਉਹ ਕਾਮਿਆਂ ਦੀ ਰੋਟੀ ਭਾਜੀ ਵਿੱਚ ਵਿਤਕਰਾ ਕਰਦੀ ਸੀ। ਵਾਹਵਾ ਹੱਛੀਆਂ ਚੋਪੜੀਆਂ ਹੋਈਆਂ ਰੋਟੀਆਂ ਤੇ ਤੜਕੇ ਵਾਲੀ ਦਾਲ ਜਾਂ ਸਬਜ਼ੀ ਉਹ ਖੁੱਲ੍ਹੇ ਦਿਲ ਨਾਲ ਭੇਜਦੀ। ਸਰਦਾਰ ਲੱਖਾ ਸਹੁੰ ਜੀ, ਅਸਾਂ ਲੋਕਾਂ ਨੇ ਘਰ ਘਰ ਦਾ ਖਾਧਾ ਹੁੰਦਾ ਏ, ਸਾਡਾ ਪੇਸ਼ਾ ਜੋ ਇਹੋ ਹੋਇਆ। ਰੋਟੀ ਵੱਲੋਂ ਸਰਦਾਰਨੀ ਦੀ ਰੀਸ ਨਹੀਂ, ਕਿਸੇ ਭਲੇ ਸਮੇਂ ਜਨਮ ਹੋਇਆ ਏ ਸਾਡੀ ਸਰਦਾਰਨੀ ਦਾ। ਵੇਖੇਂ ਨਾ, ਘਰਾਣੇ ਟਿਕਾਣੇ ਦੀ ਜਨਾਨੀ ਰੋਟੀ ਤੋਂ ਪਛਾਣੀ ਜਾਂਦੀ ਏ, ਤੇ ਸੱਚੀ ਪੁੱਛਦਾ ਏਂ ਤਾਂ ਘਰ ਦਾ ਨਾਂ ਵੀ ਰੋਟੀ ਤੋਂ ਹੀ ਬਣਦਾ ਏ। ਘਰ ਭਾਵੇਂ ਲੱਖਾਂ ਦਾ ਹੋਵੇ ਖਾਂ, ਜੇ ਘਰ ਦੀ ਨੇ ਕਿਸੇ ਰਾਹੀ ਮੁਸਾਫਰ ਨੂੰ ਰੋਟੀ ਨਹੀਂ ਪੁੱਛਣੀ, ਘਰ ਆਏ ਸਾਕ ਸੰਬੰਧੀ ਨੂੰ ਵੇਖ ਕੇ ਮੱਥੇ ਵੱਟ ਪਾ ਲੈਣਾ ਏ, ਤਾਂ ਘਰ ਦਾ ਕੀ ਨਮੂਜ ਰਹਿਣਾ ਹੋਇਆ? ਭਈ ਮੂੰਹ 'ਤੇ ਤਾਰੀਫ਼ ਨਹੀਂ, ਇਸ ਗੱਲੋਂ ਸਾਡੀ ਸਰਦਾਰਨੀ ਦਾ ਲੰਬਰ ਏ। ਮਿਸਤਰੀ ਬੱਗਾ ਸਿੰਘ ਦੀਆਂ ਗੱਲਾਂ ਭਾਵੇਂ ਸੱਚੀਆਂ ਸਨ, ਪਰ ਉਸ ਦੇ ਕਹਿਣ ਦਾ ਮਨੋਰਥ ਸਰਦਾਰ ਦੀ ਖੁਸ਼ਾਮਦ ਕਰਨਾ ਸੀ। ਰੋਟੀ ਖਾਂਦਾ ਹੋਇਆ ਨਾਲ-ਨਾਲ ਉਹ ਜਿਸ ਦਾ ਖਾਈਏ ਉਸ ਦਾ ਗਾਈਏ ਦੇ ਅਖਾਣ ਉੱਤੇ ਅਮਲ ਵੀ ਕਰੀ ਜਾ ਰਿਹਾ ਸੀ। ਓਏ ਲੱਛੂ, ਸਰਦਾਰਨੀ ਨੂੰ ਆਖੀਂ ਲੌਢੇ ਵੇਲੇ ਮਿਸਤਰੀ ਵਾਸਤੇ ਘਿਓ ਵਾਲੀ ਸ਼ੱਕਰ ਘੱਲੇ। ਵੇਖ, ਵਿਚਾਰਾ ਕਿੰਨੀਆਂ ਸਿਫ਼ਤਾਂ ਕਰਨ ਡਿਹਾ ਹੋਇਆ ਏ। ਕੋਲੋਂ ਮਹੰਦੇ ਘੁਮਿਆਰ ਨੇ ਮਿੱਠੀ ਜਿਹੀ ਟਕੋਰ ਕੀਤੀ।
"ਭਈ, ਸਰਦਾਰਨੀ ਹੈ ਵੀ ਸਿਫ਼ਤ ਦੇ ਲਾਇਕ, ਸਾਰੇ ਪਿੰਡ ਵਿੱਚੋਂ ਉਹਦੀ ਰੋਟੀ ਚੰਗੀ ਹੁੰਦੀ ਏ।" ਸੂਬੇ ਮਜ਼੍ਹਬੀ ਨੇ ਆਪਣੇ ਤਜਰਬੇ ਦੇ ਆਧਾਰ ਉੱਤੇ ਰਾਏ ਦਿੱਤੀ। ਇਹ ਚਰਚਾ ਓਨਾ ਚਿਰ ਚੱਲਦੀ ਰਹੀ, ਜਿੰਨਾ ਚਿਰ ਲੱਛੂ ਭਾਂਡੇ ਸੰਭਾਲ ਕੇ ਘਰ ਨੂੰ ਨਹੀਂ ਮੁੜ ਗਿਆ। ਕਾਮੇ ਫਿਰ ਉੱਠ ਕੇ ਆਪਣੇ ਆਹਰ ਲੱਗ ਪਏ। ਬਾਰਾਂ ਵਜੇ ਲੱਛੂ ਸਾਰਿਆਂ ਵਾਸਤੇ ਗੁੜ ਦਾ ਸ਼ਰਬਤ ਲੈ ਕੇ ਆ ਗਿਆ ਤੇ ਤਿੰਨ ਵੱਜਦੇ ਨੂੰ ਲੌਢੇ ਵੇਲੇ ਦੀ ਰੋਟੀ ਆ ਗਈ। ਲੱਛੂ ਦੇ ਕਹਿਣ ਉੱਤੇ ਸਰਦਾਰਨੀ ਨੇ ਸ਼ੱਕਰ ਵਿੱਚ ਘਿਓ ਪਾ ਕੇ ਰੋਟੀ ਨਾਲ ਭੇਜਿਆ, ਪਰ ਉਹ ਸਾਰੇ ਕੰਮ ਕਰਨ ਵਾਲਿਆਂ ਵਾਸਤੇ ਸੀ, ਇਕੱਲੇ ਮਿਸਤਰੀ ਬੱਗਾ ਸਿੰਘ ਵਾਸਤੇ ਨਹੀਂ। "ਲਓ, ਮਿਸਤਰੀ ਦੀਆਂ ਸਿਫ਼ਤਾਂ ਕੀਤੀਆਂ, ਸਾਰਿਆਂ ਦੇ ਕੰਮ ਆ ਗਈਆਂ ਜੇ," ਮਹੰਦੇ ਨੇ ਰੋਟੀ ਉੱਤੇ ਸ਼ੱਕਰ ਪੁਆਉਂਦਿਆਂ ਕਿਹਾ। "ਓ ਭਲਿਆ, ਸਾਡਾ ਤਾਂ ਐਵੇਂ ਇਸ਼ਾਰਾ ਈ ਹੁੰਦਾ ਏ," ਬੱਗਾ ਸਿੰਘ ਨੇ ਸ਼ੱਕਰ ਵਿੱਚ ਉਂਗਲ ਮਾਰ ਕੇ ਘਿਓ ਦਾ ਅੰਦਾਜ਼ਾ ਲਾਉਂਦਿਆਂ ਕਿਹਾ। ਲੱਖਾ ਸਿੰਘ ਕੰਮ ਵਾਲਾ ਆਦਮੀ ਸੀ। ਕੰਮ ਸ਼ੁਰੂ ਕਰਾ ਕੇ ਉਹ ਕਦੇ ਖੇਤ ਨੂੰ ਤੇ ਕਦੇ ਸ਼ਹਿਰ ਨੂੰ ਤੁਰ ਜਾਂਦਾ। ਪਿੱਛੇ ਕੰਮ ਦਾ ਧਿਆਨ ਰੱਖਣ ਵਾਸਤੇ ਰਹਿ ਜਾਂਦਾ ਉਹਦਾ ਇਤਬਾਰੀ ਕਾਮਾ ਸੂਬਾ ਮਜ਼੍ਹਬੀ। ਪਛੜੀਆਂ ਸ਼੍ਰੇਣੀਆਂ ਵਾਸਤੇ ਅਜੇ ਹਰੀਜਨ ਸ਼ਬਦ ਦੀ ਰਚਨਾ ਨਹੀਂ ਸੀ ਹੋਈ। ਇਹ ਤਾਂ ਸੰਨ ਸੰਤਾਲੀ ਦੇ ਬਾਅਦ ਆਜ਼ਾਦੀ ਦੀ ਦੇਣ ਹੈ। ਇਹ ਅਰਥ ਭਰਪੂਰ ਸ਼ਬਦ ਵੀ ਬਾਲਕ ਵਾਂਗ ਮਨ ਨੂੰ ਪਰਚਾਉਣ ਵਾਸਤੇ ਜਾਦੂ ਦਾ ਅਸਰ ਰੱਖਦੇ ਹਨ। ਚਾਤਰ ਲੋਕ ਸਮੇਂ ਤੋਂ ਇਸ ਜਾਦੂ ਤੋਂ ਜਾਣੂ ਹਨ। ਸਾਰੇ ਪਿੰਡ ਦੇ ਬਾਰਾਂ ਮਹੀਨੇ ਉਸ ਤੋਂ ਹਲਕਾਰੇ ਵਾਂਗ ਬੁੱਤੀਆਂ ਕਢਾਉਣੀਆਂ, ਪਰ ਉਸ ਨੂੰ ਨਾਈ ਦੇ ਥਾਂ ਰਾਜਾ ਕਹਿਣਾ, "ਆਓ ਰਾਜਾ ਜੀ।" ਉਹ ਭਾਵੇਂ ਜਜਮਾਨ ਸ਼ਬਦ ਦੇ ਬਾਅਦ ਜੀ ਨਾ ਵੀ ਕਹੇ, ਪਰ ਚਾਤਰ ਜਜਮਾਨ ਨੇ ਜੀ ਉੱਤੇ ਸਗੋਂ ਜ਼ੋਰ ਦੇ ਕੇ ਕਹਿਣਾ। ਵਿਆਹ ਸ਼ਾਦੀ ਦੇ ਸਮੇਂ ਸਾਰੇ ਪਿੰਡ ਦੇ ਜੂਠੇ ਭਾਂਡੇ ਮਾਂਜਣ ਵਾਲੇ ਨੂੰ ਮਹਿਰਾ ਜਾਂ ਝਿਉਰ ਨਹੀਂ ਕਹਿਣਾ, ਸਗੋਂ ਪੈਂਚ ਆਖ ਕੇ ਬੁਲਾਉਣਾ, ਭਾਵੇਂ ਪਤਵੰਤੇ ਲੋਕ "ਓ ਪੈਂਚਾ" ਹੀ ਆਖਣ, ਕਿਉਂਕਿ ਇਸ ਸ਼ਬਦ ਦੇ ਮਗਰ ਜੀ ਲਾਉਣਾ ਕੁਝ ਚੰਗਾ ਨਹੀਂ ਸੀ ਫੱਬਦਾ। ਪਿੰਡ ਦਾ ਕੂੜਾ ਢੋਣ ਤੇ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਨੂੰ ਵੀ ਪ੍ਰਜਾਪਤ, ਭਾਵ ਪਰਜਾ ਦਾ ਪਤੀ, ਸਵਾਮੀ ਕਹਿ ਕੇ ਵਡਿਆਉਣਾ। ਮਨੂ ਦੀਆਂ ਮਿੱਥੀਆਂ ਹੋਈਆਂ ਅਤਿ ਨੀਵੀਆਂ ਸ਼੍ਰੇਣੀਆਂ ਵਾਸਤੇ ਵੀ ਭਲੇ ਲੋਕ ਸ਼ਬਦ ਚੰਗੇ ਹੀ ਵਰਤਦੇ ਸਨ, ਖ਼ਾਸ ਕਰ ਉਹਨਾਂ ਦੇ ਮੂੰਹ ਉੱਤੇ। ਭੰਗੀ ਨੂੰ ਸ਼ਹਿਰਾਂ ਵਿੱਚ ਜਮਾਂਦਾਰ ਤੇ ਪਿੰਡਾਂ ਵਿੱਚ ਚੌਧਰੀ ਕਹਿ ਕੇ ਬੁਲਾਣਾ। ਪਰ ਇੰਨੇ ਨਾਲ ਉਹਨਾਂ ਦੀ ਹੈਸੀਅਤ ਨਹੀਂ ਸੀ ਬਦਲਦੀ, ਸ਼ਬਦਾਂ ਦੇ ਅਰਥ ਜ਼ਰੂਰ ਬਦਲ ਜਾਂਦੇ ਸਨ। ਆਜ਼ਾਦੀ ਆਈ ਤਾਂ ਉਹ ਸਾਰੇ ਹਰੀਜਨ ਬਣਾ ਦਿੱਤੇ ਗਏ। ਨਾ ਉਹਨਾਂ ਵਿੱਚੋਂ ਕੋਈ ਆਦਿ ਧਰਮੀ ਰਿਹਾ, ਨਾ ਰਮਦਾਸੀਆ, ਨਾ ਬਾਲਮੀਕੀ, ਸਭ ਦੇ ਸਭ ਬਣ ਗਏ ਹਰੀਜਨ। ਆਜ਼ਾਦੀ ਆ ਗਈ। ਰੇਲ ਤੋਂ ਉਤਰਦੇ ਹੋਏ ਖੱਦਰਧਾਰੀ ਦੇਸ਼ ਭਗਤ ਨੇ ਕੁਲੀ ਨੂੰ ਇਸ਼ਾਰਾ ਕਰਕੇ ਆਪਣਾ ਸਾਮਾਨ ਚੁਕਾਇਆ ਤੇ ਨਾਲ ਹੀ ਉਸ ਖਾਲੀ ਪੇਟ ਵਾਲੇ ਨੂੰ ਭਾਸ਼ਣ ਪਿਲਾਉਣਾ ਸ਼ੁਰੂ ਕਰ ਦਿੱਤਾ, "ਵੇਖੋ ਭਾਈ ਸਾਹਿਬ, ਅਸਾਂ ਲੋਕਾਂ ਨੇ ਜਾਨਾਂ ਹੀਲ ਕੇ, ਕੁਰਬਾਨੀਆਂ ਕਰਕੇ ਤੁਹਾਨੂੰ ਆਜ਼ਾਦੀ ਲੈ ਦਿੱਤੀ ਹੈ। ਹੁਣ ਤੁਸੀਂ ਸਭ ਆਜ਼ਾਦ ਹੋ, ਸਭ ਬਰਾਬਰ ਹੋ। ਅੰਗਰੇਜ਼ ਦੀ ਗੁਲਾਮੀ ਮੁੱਕ ਗਈ। ਹੁਣ ਤੁਹਾਨੂੰ ਕੋਈ ਕੁਲੀ ਨਹੀਂ ਕਹਿ ਸਕੇਗਾ, ਮਜ਼ਦੂਰ ਕਹਿ ਕੇ ਬੁਲਾਇਆ ਜਾਵੇਗਾ। ਮਜ਼ਦੂਰ, ਸੁਤੰਤਰ ਰਾਸ਼ਟਰ ਦਾ ਸਨਮਾਨਿਤ ਸੰਬੋਧਨ ਮਜ਼ਦੂਰ। ਸੋ ਆਉਣ ਵਾਲੀ ਇਲੈਕਸ਼ਨ ਵਿੱਚ ਤੁਸਾਂ ਲੋਕਾਂ ਨੂੰ ਕੁਰਬਾਨੀਆਂ ਕਰਨ ਵਾਲਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ। ਅਸੀਂ ਤੁਹਾਡੇ ਭਾਈ ਹਾਂ, ਨਹੀਂ ਸੇਵਾਦਾਰ ਹਾਂ, ਜਨਤਾ ਦੇ ਸੇਵਕ। ਤੇ ਉਸ ਨੂੰ ਵਿਦਿਆ ਕਰਨ ਲੱਗਿਆਂ ਤੇ ਉਸ ਨੂੰ ਵਿਦਿਆ ਕਰਨ ਲੱਗਿਆਂ ਦੇਸ਼ ਭਗਤ ਜੀ ਨੇ ਦੁਆਨੀ ਦੀ ਥਾਂ ਆਨਾ ਤਲੀ ਤੇ ਰੱਖਦਿਆਂ ਫਰਮਾਉਣਾ, ਖੁਸ਼ ਰਹੋ, ਮੇਰੇ ਦੇਸ਼ ਦਾ ਮਜ਼ਦੂਰ ਜਿੰਦਾਬਾਦ। ਇੰਨੀਆਂ ਤਾਰੀਫਾਂ ਸੁਣਨ ਪਿੱਛੋਂ ਕੁਲੀ ਤੋਂ ਮਜ਼ਦੂਰ ਬਣਿਆ ਅੱਧ ਭੁੱਖਾ ਬੰਦਾ ਚੁੱਪ ਕਰਕੇ ਜੇਬ ਵਿੱਚ ਹੱਥ ਪਾਈ ਪਿੱਛੇ ਪਰਤ ਜਾਂਦਾ। ਸਰਦਾਰ ਲੱਖਾ ਸਿੰਘ ਦਾ ਕਾਮਾ ਸੂਬਾ ਵੀ ਆਦਿ ਧਰਮੀ ਜਾਂ ਬਾਲਮੀਕੀ ਨਹੀਂ, ਮਜ਼੍ਹਬੀ ਸੱਦਿਆ ਜਾਂਦਾ ਸੀ। ਭਾਵੇਂ ਨਾ ਉਹਨੇ ਅੰਮ੍ਰਿਤ ਛਕਿਆ ਸੀ, ਨਾ ਉਹਦੇ ਸਿਰ ਤੇ ਕੇਸ ਸਨ, ਨਾ ਸਰਦਾਰ ਆਪਣੇ ਭਾਂਡੇ ਨੂੰ ਹੱਥ ਲਾਉਣ ਦਿੰਦੇ ਸਨ, ਨਾ ਉਹਨੂੰ ਸਰਦਾਰਾਂ ਦੇ ਖੂਹ ਤੇ ਚੜ੍ਹਨ ਦਾ ਹੱਕ ਸੀ, ਫਿਰ ਵੀ ਉਹ ਖੁਸ਼ ਸੀ। ਉਹਨੂੰ ਲੋਕ ਮਜ਼੍ਹਬੀ ਤਾਂ ਕਹਿੰਦੇ ਸਨ, ਮਜ਼ਹਬ ਵਾਲਾ। ਉਹ ਲਾ ਮਜ਼ਹਬ ਜਾਂ ਬੇਦੀਨਾ ਨਹੀਂ ਸੀ ਸਮਝਿਆ ਜਾਂਦਾ। ਮਰਦਮਸ਼ੁਮਾਰੀ ਸਮੇਂ ਪਿੰਡ ਦੇ ਨੰਬਰਦਾਰ ਨੇ ਆਪ ਮਜ਼੍ਹਬੀ ਸਿੱਖ ਲਿਖਵਾਇਆ ਸੀ। ਉਹ ਸੀ ਸਰਦਾਰ ਲੱਖਾ ਸਿੰਘ ਦਾ ਵਫ਼ਾਦਾਰ ਨੌਕਰ ਸੂਬਾ ਮਜ਼੍ਹਬੀ, ਤੀਹ ਬੱਤੀ ਸਾਲ ਦਾ ਪਿੰਜਰ, ਪਰ ਪੰਜਾਂ ਖੁਸ਼ਕਿਸਮਤ ਬੱਚਿਆਂ ਦਾ ਖੁਸ਼ਕਿਸਮਤ ਬਾਪ। ਉਹ ਬਾਪ ਤੇ ਬੱਚੇ ਸਾਰੇ ਹੀ ਖੁਸ਼ਕਿਸਮਤ ਸਨ ਜਿਨ੍ਹਾਂ ਨੂੰ ਕਦੇ ਬਦਹਜ਼ਮੀ ਦਾ ਰੋਗ ਨਹੀਂ ਸੀ ਹੋਇਆ। ਸੂਬਾ ਸਰਦਾਰ ਨਾਲੋਂ ਵੀ ਵਧੇਰੇ ਸਖ਼ਤੀ ਨਾਲ ਕਾਮਿਆਂ ਤੋਂ ਕੰਮ ਲੈਂਦਾ। ਨਾ ਉਹ ਆਪ ਘੜੀ ਬਿੰਦ ਸਾਹ ਲੈਂਦਾ, ਨਾ ਕਿਸੇ ਦੂਸਰੇ ਨੂੰ ਧੂਖ ਕੱਢਣ ਦਿੰਦਾ। ਇਸ ਦਾ ਸਿੱਟਾ ਦਸਵੇਂ ਦਿਨ ਬੈਠਕ ਉੱਤੇ ਛੱਤ ਪੈ ਗਈ। ਚੀਲ੍ਹ ਦੀਆਂ ਚੌਦਾਂ ਫੁੱਟੀਆਂ ਛਤੀਰੀਆਂ ਉੱਤੇ ਕਿੱਕਰ ਦੇ ਪੰਜ ਫੁੱਟੇ ਬਾਲੇ ਪਾ ਕੇ ਉੱਪਰ ਟਾਇਲਾਂ ਦੀ ਛੱਤ ਪਾ ਦਿੱਤੀ ਗਈ। ਬੈਠਕ ਬਾਰਾਂ ਫੁੱਟ ਚੌੜੀ ਤੇ ਪੰਦਰਾਂ ਫੁੱਟ ਲੰਮੀ ਸੀ। ਉਸ ਦਾ ਬੂਹਾ ਪਹਾੜ ਦੇ ਪਾਸੇ ਸੀ। ਬੂਹੇ ਦੇ ਸਾਹਮਣੇ ਵਗਣ ਵਾਲਾ ਖੂਹ ਤੇ ਖੂਹ ਦੇ ਬੰਨੇ ਉੱਤੇ ਉਸੇ ਦੀ ਉਮਰ ਦਾ ਬੋਹੜ ਖਲੋਤਾ ਸੀ। ਬੈਠਕ ਦੇ ਬੂਹੇ ਦੇ ਦੋਹੀਂ ਪਾਸੀਂ ਇੱਕ-ਇੱਕ ਬਾਹੀ ਰੱਖੀ ਗਈ। ਬਾਕੀ ਤਿੰਨਾਂ ਬਾਰੀਆਂ 'ਤੇ ਵੀ ਹਵਾ ਵਾਸਤੇ ਦੋ-ਦੋ ਬਾਰੀਆਂ ਸਨ। ਬੈਠਕ ਦੇ ਦੁਆਲੇ ਦਸ ਫੁੱਟ ਚੌੜਾ ਤੇ ਇੱਕ ਫੁੱਟ ਉੱਚਾ ਥੜ੍ਹਾ ਬਣਾ ਦਿੱਤਾ ਗਿਆ। ਸਰਦਾਰ ਲੱਖਾ ਸਹੁੰ ਜੀ, ਮੇਰੀ ਸਲਾਹ ਏ, ਲੱਗਦੇ ਹੱਥ ਬੈਠਕ ਨੂੰ ਅੰਦਰੋਂ ਬਾਹਰੋਂ ਪਲਸਤਰ ਵੀ ਕਰ ਦੇਈਏ। ਪਲਸਤਰ ਬਿਨਾਂ ਮਕਾਨ ਦੀ ਅੱਧੀ ਉਮਰ ਹੁੰਦੀ ਏ, ਨਾਲੇ ਪਲਸਤਰ ਨਾਲ ਰੋਹਬ ਦੂਣਾ ਹੋ ਜਾਂਦਾ ਏ। ਬੱਸ, ਸਾਹਿਬ ਦੀ ਕੋਠੀ ਜਾਪੇਗੀ। ਮਿਸਤਰੀ ਬੱਗਾ ਸਿੰਘ ਨੇ ਬਿਨਾਂ ਪੁੱਛਿਆਂ ਆਪਣੀ ਰਾਏ ਦੇ ਦਿੱਤੀ, ਪਰ ਰਾਏ ਪੇਸ਼ ਕਰਨ ਤੋਂ ਪਹਿਲਾਂ ਉਹਨੇ ਪੰਦਰਾਂ ਮਿੰਟ ਸਰਦਾਰ ਦੀਆਂ ਤਾਰੀਫ਼ਾਂ ਕਰਕੇ ਉਹਦਾ ਮਨ ਬਣਾ ਲਿਆ ਸੀ, ਜਿਵੇਂ ਉਹ ਨਾਂਹ ਨਾ ਕਰ ਸਕੇ। ਮਨਜ਼ੂਰੀ ਮਿਲ ਗਈ, ਪਲਸਤਰ ਸ਼ੁਰੂ ਹੋ ਗਿਆ। ਬੱਗਾ ਸਿੰਘ ਦੇ ਅੱਠ ਦਿਨ ਹੋਰ ਲੱਗ ਗਏ। ਆਖ਼ਰੀ ਦਿਨ ਚਾਂਦੀ ਦੇ ਰੁਪਈਆਂ ਨਾਲ ਜੇਬਾਂ ਭਰੀ ਦੋਵੇਂ ਮਿਸਤਰੀ ਰਾਤ ਨੂੰ ਖੁਸ਼ੀ-ਖੁਸ਼ੀ ਘਰ ਪਹੁੰਚੇ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।